ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਇਹ ਵੀਡੀਓ ਪਾਸਪੋਰਟ ਦੇ ਵਿੱਚ ਸਰਨੇਮ ਐਡ ਕਰਾਉਣ ਸੰਬੰਧੀ ਆ, ਖਾਸ ਕਰ ਜਿਨ੍ਹਾਂ ਦੇ ਨਾਮ ਦੇ ਪਿੱਛੇ ਸਿੰਘ ਲੱਗਦਾ, ਜਿਵੇਂ ਮੇਰਾ ਨਾਮ ਪੂਰਾ ਗੁਰਵਿੰਦਰ ਸਿੰਘ ਆ। ਪਰ ਪਹਿਲਾਂ ਗਲਤੀ ਮੈਂ ਇਹ ਕੀਤੀ ਸੀ, ਜਿਹੜਾ ਮੇਰਾ ਪੂਰਾ ਨਾਮ ਸੀ ਗੁਰਵਿੰਦਰ ਸਿੰਘ, ਉਹ ਪਾਸਪੋਰਟ ਦੇ ਗਿਵਨ ਨੇਮ ਵਾਲੇ ਕਾਲਮ ਦੇ ਵਿੱਚ ਲਿਖਵਾਤਾ ਸੀ। ਤਕਰੀਬਨ ਸਾਰਿਆਂ ਨੇ ਸ਼ਾਇਦ ਉਵੇਂ ਹੀ ਕਰਵਾਇਆ ਹੋਵੇ, ਜਿਹੜਾ ਸਰਨੇਮ ਵਾਲਾ ਕਾਲਮ ਹੁੰਦਾ ਉਹ ਆਪਾਂ ਖਾਲੀ ਛੱਡਿਆ ਹੁੰਦਾ। ਤੇ ਹੁਣ ਮੈਂ ਅਪਡੇਟ ਕਰਵਾਇਆ ਦੁਬਾਰੇ ਪਾਸਪੋਰਟ ਦੇ ਵਿੱਚ, ਤੇ ਸਰਨੇਮ ਸਿੰਘ ਕਰਵਾਇਆ ਤੇ ਗਿਵਨ ਨੇਮ ਦੇ ਵਿੱਚ ਗੁਰਵਿੰਦਰ ਕਰਵਾਇਆ। ਮੇਰਾ ਪੁਰਾਣਾ ਪਾਸਪੋਰਟ ਦਸੰਬਰ 2024 ਦੇ ਵਿੱਚ ਐਕਸਪਾਇਰ ਹੋਣ ਵਾਲਾ ਸੀ, ਤੇ ਜਦੋਂ ਮੈਂ ਪਾਸਪੋਰਟ ਰੀਇਸ਼ੂ ਦੇ ਲਈ ਅਪਲਾਈ ਕੀਤਾ ਤਾਂ ਇੰਟਰਨੈਟ ਤੋਂ ਕੁਝ ਵੀਡੀਓਜ਼ ਦੇਖੀਆਂ ਕਿ ਕਿਵੇਂ ਸਰਨੇਮ ਆਪਾਂ ਪਾਸਪੋਰਟ ਦੇ ਵਿੱਚ ਐਡ ਕਰਾਈਏ, ਸਿੰਘ ਸਰਨੇਮ। ਤੇ ਉਹ ਦੇਖ ਕੇ ਇੱਕ ਤਾਂ ਮੈਂ ਐਫੀਡੇਵਿਟ ਤਿਆਰ ਕਰਵਾਇਆ ਸੀ, ਜਿਹਦੇ ਵਿੱਚ ਮੈਂ ਇਹ ਲਿਖਵਾਇਆ ਸੀ ਕਿ ਜਿਹੜਾ ਮੇਰਾ ਨਾਮ ਦੇ ਪਿੱਛੇ ਸਿੰਘ ਲੱਗਿਆ ਹੋਇਆ, ਉਹਨੂੰ ਮੈਂ ਐਜ਼ ਅ ਸਰਨੇਮ ਅੱਜ ਤੋਂ ਕੈਰੀ ਕਰੂੰਗਾ। ਤੇ ਇਹੀ ਚੀਜ਼ ਮੈਂ ਇੱਕ ਨੈਸ਼ਨਲ ਅੰਗਰੇਜ਼ੀ ਅਖਬਾਰ ਦੇ ਵਿੱਚ ਤੇ ਇੱਕ ਲੋਕਲ ਪੰਜਾਬੀ ਅਖਬਾਰ ਦੇ ਵਿੱਚ ਕਢਵਾਈ ਸੀ, ਤੇ ਇਹਨਾਂ ਦੀਆਂ ਫੋਟੋ ਮੈਂ ਨਾਲ ਅਟੈਚ ਕਰ ਦੂੰਗਾ ਕਿ ਕੀ ਲਿਖਵਾਇਆ ਸੀ। ਪਰ ਇਹਨਾਂ ਦੀ ਕੋਈ ਖਾਸ ਲੋੜ ਨਹੀਂ ਪਈ, ਕਿਉਂਕਿ ਜਦੋਂ ਮੈਂ ਚੰਡੀਗੜ੍ਹ ਮੇਨ ਪਾਸਪੋਰਟ ਦਫ਼ਤਰ ਦੇ ਵਿੱਚ ਪਹੁੰਚਿਆ ਇਹ ਡਾਕੂਮੈਂਟ ਲੈ ਕੇ, ਤਾਂ ਉੱਥੇ ਉਹਨਾਂ ਨੇ ਮੇਰਾ ਇੱਕ ਜਿਹੜਾ ਐਕਸਪਾਇਰ ਹੋਣ ਵਾਲਾ ਪਾਸਪੋਰਟ ਸੀ ਉਹ ਦੇਖਿਆ, ਉਹਦੀ ਇੱਕ ਫੋਟੋਕਾਪੀ ਲੱਗੀ ਨਾਲ ਰੰਗੀਨ, ਇੱਕ ਆਧਾਰ ਕਾਰਡ ਦੀ ਫੋਟੋਕਾਪੀ, ਓਰੀਜਨਲ ਆਧਾਰ ਕਾਰਡ, ਤੇ ਇੱਕ ਤੀਜਾ ਜਿਹੜਾ ਡਾਕੂਮੈਂਟ ਲੱਗਿਆ ਉਹ ਲੱਗਿਆ ਇੱਕ ਨੰਬਰ ਫਾਰਮ ਮਿਲਦਾ ਉੱਥੋਂ, ਨਾਲ ਹੀ ਇੱਕ ਕਾਊਂਟਰ ਹੁੰਦਾ ਜਦੋਂ ਆਪਾਂ ਐਂਟਰ ਕਰਦੇ ਹਾਂ, ਉਹ 2 ਰੁਪਏ ਦਾ ਮਿਲਦਾ ਫਾਰਮ, ਤੇ ਉਹ ਲੱਗਿਆ। ਇਹ ਤਿੰਨ ਚੀਜ਼ਾਂ ਨਾਲ ਜਿਹੜਾ ਮੇਰਾ ਸਰਨੇਮ ਸੀ ਸਿੰਘ, ਉਹ ਪਾਸਪੋਰਟ ਦੇ ਵਿੱਚ ਐਡ ਹੋ ਗਿਆ ਸੀ। ਤਕਰੀਬਨ 1 ਘੰਟੇ ਦੇ ਵਿੱਚ ਸਾਰਾ ਪ੍ਰੋਸੈਸ ਕਰਕੇ ਉੱਥੋਂ ਆਪਾਂ ਵਿਹਲੇ ਹੋ ਗਏ ਸੀ, ਤੇ ਹਫਤੇ ਦੇ ਵਿੱਚ ਇਨਕੁਆਇਰੀ ਆ ਕੇ ਤੇ 3-4 ਦਿਨਾਂ ਦੇ ਵਿੱਚ ਪਾਸਪੋਰਟ ਆਪਣਾ ਘਰੇ ਆ ਗਿਆ। ਸੋ ਬਹੁਤ ਸੌਖਾ ਪ੍ਰੋਸੈਸ ਸੀ। ਤੁਸੀਂ ਇਹ ਐਫੀਡੇਵਿਟ ਜਾਂ ਅਖਬਾਰਾਂ ਦੇ ਵਿੱਚ ਜਿਹੜਾ ਨਾਮ ਉਹ ਤੁਹਾਨੂੰ ਕਢਾਉਣ ਦੀ ਲੋੜ ਨਹੀਂ, ਜੇ ਤੁਹਾਡੇ ਨਾਮ ਦੇ ਪਿੱਛੇ ਸਿੰਘ ਜਾਂ ਕੌਰ ਲੱਗਦਾ। ਮਤਲਬ ਪੰਜਾਬੀ ਸਿੱਖ ਜਿਹੜੇ ਹੈਗੇ ਨੇ ਉਹਨਾਂ ਨੂੰ ਖਾਸ ਝੰਜਟ ਕਰਨ ਦੀ ਲੋੜ ਨਹੀਂ। ਆਪਾਂ ਜਿਹੜੇ ਆਪਣੇ ਨਾਮ ਦੇ ਪਿੱਛੇ ਸਰਨੇਮ ਆ ਸਿੰਘ ਜਾਂ ਕੌਰ, ਆਪਾਂ ਕੈਰੀ ਕਰ ਸਕਦੇ ਹਾਂ ਬਹੁਤ ਈਜ਼ੀਲੀ। ਤੇ ਜੇ ਤੁਸੀਂ ਅਪਾਇੰਟਮੈਂਟ ਬੁੱਕ ਕਰਨੀ ਆ ਤਾਂ ਇਹ ਸਰਕਾਰੀ ਵੈਬਸਾਈਟ ਆ, ਇਹਦੇ ਉੱਤੇ ਤੁਸੀਂ ਆਈਡੀ ਬਣਾ ਕੇ ਆਪਣੇ ਆਪ ਹੀ ਆਪਣੀ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ। ਤੁਹਾਨੂੰ ਏਜੰਟਾਂ ਦੇ ਚੱਕਰਾਂ ਦੇ ਵਿੱਚ ਪੈਣ ਦੀ ਲੋੜ ਨਹੀਂ। ਬਹੁਤ ਸੌਖਾ ਪ੍ਰੋਸੈਸ ਆ, ਪਰ ਜਦੋਂ ਤੁਸੀਂ ਡਿਟੇਲਸ ਫਿਲ ਕਰੋਗੇ ਤਾਂ ਧਿਆਨ ਰੱਖਿਓ ਗਲਤੀ ਨਾ ਹੋਵੇ। ਪਰ ਜੇ ਗਲਤੀ ਹੋ ਵੀ ਜਾਂਦੀ ਆ ਤਾਂ ਕੋਈ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਜਦੋਂ ਆਪਾਂ ਦਫ਼ਤਰ ਦੇ ਵਿੱਚ ਜਾਂਦੇ ਆ ਤਾਂ ਉੱਥੇ ਉਹ ਕਰੈਕਸ਼ਨ ਕਰ ਦਿੰਦੇ ਆ। ਮੈਂ ਵੀ ਇੱਕ ਦੋ ਗਲਤੀਆਂ ਕਰਤੀਆਂ ਸੀ, ਮੇਰੇ ਐਡਰੈਸ ਦੇ ਵਿੱਚ ਗਲਤੀ ਹੋ ਗਈ ਸੀ, ਮੈਂ ਉੱਥੇ ਜਾ ਕੇ ਉਹ ਠੀਕ ਕਰਵਾ ਲਈ ਸੀ ਤੇ ਉਹਦਾ ਕੋਈ ਪੈਸਾ ਨਹੀਂ ਦੇਣਾ ਪਿਆ, ਫ੍ਰੀ ਦੇ ਵਿੱਚ ਹੋ ਗਈ ਸੀ। ਤੇ ਦੋਸਤੋ, ਇੱਕ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਆ ਕਿ ਜਿਹੜਾ ਆਪਣਾ ਅਗਲਾ ਸਾਈਕਲ ਸਫ਼ਰ ਆ ਉਹ ਆਪਾਂ ਜਲਦੀ ਸ਼ੁਰੂ ਕਰਨ ਜਾ ਰਹੇ ਹਾਂ। ਵੀਅਤਨਾਮ ਦੇਸ਼ ਤੋਂ ਸ਼ੁਰੂ ਕਰਕੇ ਤਿੰਨ ਚਾਰ ਦੇਸ਼ ਹੋਰ ਕਵਰ ਕਰਾਂਗੇ। ਤੁਸੀਂ ਪੇਜ ਦੇ ਨਾਲ ਜਰੂਰ ਜੁੜੇ ਰਹੋ ਤੇ ਆਪਣੀਆਂ ਦੁਆਵਾਂ ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ।